ਸਰਕਾਰਾਂ ਨੂੰ ਵੱਡੇ ਵੱਡੇ ਅਫਸਰ ਚਲਾਉਂਦੇ ਹੁੰਦੇ ਨੇ। ਅਫਸਰਸ਼ਾਹੀ ਜੇਕਰ ਸਾਡੀ ਹੋਵੇਗੀ ਨਾ, ਤੇ ਸਾਡੇ ਨਾਲ ਕਿਤੇ ਧੱਕਾ ਨਹੀਂ ਹੋਵੇਗਾ। ਪਰ ਅੱਜ ਮੁਸੀਬਤ ਬਣ ਗਈ ਕਿ ਸਾਡੀ ਅਫਸਰਸ਼ਾਹੀ ਖਤਮ ਹੋ ਗਈ। ਸਾਨੂੰ ਬਣਾਇਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਫਸਰ ਸੀ, ਬਾਦਸ਼ਾਹ ਸੀ, ਰਾਜੇ ਬਣਾਇਆ ਸੀ, ਕੁਰਸੀਆਂ ਦਿੱਤੀਆਂ ਸੀ। ਪਰ ਅੱਜ ਸਾਡੀ ਸੋਚ ਹੀ ਇਦਾਂ ਦੀ ਹੋ ਗਈ ਕਿ ਅੱਜ ਅਸੀਂ ਅਫਸਰਸ਼ਾਹੀ ਛੱਡ ਕੇ ਅਸੀਂ ਦਿਹਾੜੀਆਂ ਵਾਲੇ ਪਾਸੇ ਨੂੰ ਜ਼ਿਆਦਾ ਦੌੜਦੇ ਹਾਂ। ਸਾਡਾ ਪੰਜਾਬ ਤੇ ਸਾਰਾ ਖਾਲੀ ਹੋ ਚੱਲਿਆ ਇਸ ਕਰਕੇ। ਹੁਣ ਚਲੋ ਮਾਈਗ੍ਰੇਸ਼ਨ ਵੀ ਸ਼ੁਰੂ ਹੋਣ ਲੱਗੀ ਹੈ, ਸਮਝ ਆਉਣ ਲੱਗੀ ਹੈ, ਪਰ ਇਸ ਬਾਹਰ ਦੇ ਫਤੂਰ ਨੇ ਸਾਡੇ ਪੰਜਾਬ ਦੇ ਕਾਲਜ ਖਾਲੀ ਕਰ ਦਿੱਤੇ ਨੇ, ਯੂਨੀਵਰਸਿਟੀਆਂ ਖਾਲੀ ਕਰ ਦਿੱਤੀਆਂ ਨੇ। ਜਦੋਂ ਮੈਂ ਖਡੂਰ ਸਾਹਿਬ ਕਾਲਜ ਸੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ, ਉੱਥੇ ਬਾਬਾ ਸੇਵਾ ਸਿੰਘ ਜੀ ਦੇ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦਾ, ਜਦੋਂ ਅਸੀਂ ਉੱਥੇ ਪੜ੍ਹਦੇ ਸਾਂ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਤਕਰੀਬਨ ਚਾਰ ਪੰਜ ਹਜ਼ਾਰ ਬੱਚਾ ਸੀ। ਅੱਜ ਗਿਣਤੀ ਦਾ ਹਜ਼ਾਰ ਵੀ ਮਸਾਂ ਹੋਣਾ ਉੱਥੇ, ਹਜ਼ਾਰ ਵੀ ਨਹੀਂ ਹੋਣਾ। ਟੀਚਰਾਂ ਦੀਆਂ ਤਨਖਾਹਾਂ ਨਿਕਲਣੀਆਂ ਬੰਦ ਹੋ ਗਈਆਂ। ਜੋ ਬੱਚੇ ਆਉਣਗੇ ਤੇ ਪੜ੍ਹਾਈ ਹੋ ਫੇਰ ਹੀ ਹੋਏਗਾ ਨਾ। ਯੂਨੀਵਰਸਿਟੀਆਂ ਖਾਲੀ ਹੋ ਰਹੀਆਂ ਨੇ, ਕੋਈ ਪਲੱਸ ਟੂ ਤੋਂ ਅੱਗੇ ਪੜ੍ਹਦਾ ਨਹੀਂ। ਜਿਹੜਾ ਪਲੱਸ ਟੂ ਤੋਂ ਅੱਗੇ ਨਹੀਂ ਪੜ੍ਹਦਾ ਉਹ ਫਿਰ ਅਫਸਰਸ਼ਾਹੀ ਤੇ ਕਿਵੇਂ ਪਹੁੰਚੇਗਾ? ਕਿਉਂਕਿ ਗ੍ਰੈਜੂਏਸ਼ਨ ਤੋਂ ਬਿਨਾਂ ਤੇ ਤੁਸੀਂ ਆਈ ਪੀ ਐਸ ਦਾ ਵੀ ਟੈਸਟ ਨਹੀਂ ਦੇ ਸਕਦੇ। ਇਸ ਕਰਕੇ ਸਾਡੀ ਸੋਚ ਉਸ ਤਰੀਕੇ ਨਾਲ ਹੋਣੀ ਚਾਹੀਦੀ ਕਿ ਅਸੀਂ ਅਫਸਰ ਬਣਨਾ ਹੈ, ਅਫਸਰਸ਼ਾਹੀ ਕਰਨੀ ਹੈ, ਅਸੀਂ ਰਾਜ ਦੇ ਹੱਕਦਾਰ ਬਣਨਾ ਹੈ, ਅਸੀਂ ਰਾਜੇ ਸਾਂ, ਰਾਜੇ ਬਣ ਕੇ ਰਹਿਣਾ ਹੈ। ਨਾ ਸਾਨੂੰ ਮੰਗਣਾ ਬਾਬੇ ਨਾਨਕ ਨੇ ਸਿਖਾਇਆ ਹੈ, ਨਾ ਸਾਨੂੰ ਝੋਲੀਆਂ ਅੱਡਣੀਆਂ ਸਿਖਾਈਆਂ ਨੇ, ਸਾਨੂੰ ਕੇਵਲ ਤੇ ਕੇਵਲ ਖੈਰਾਤਾਂ ਵੰਡਣੀਆਂ ਬਾਬੇ ਨਾਨਕ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਿਖਾਈਆਂ ਨੇ। ਇਸ ਕਰਕੇ ਅਣਖ ਦੇ ਨਾਲ ਜੀਣਾ, ਯੁਰਤ ਦੇ ਨਾਲ ਜੀਣਾ, ਇਹ ਸਾਡਾ ਇਤਿਹਾਸ ਸਾਨੂੰ ਵੰਗਾਰ ਕੇ ਕਹਿੰਦਾ ਹੈ ਤੇ gurbani ਫਿਰ ਇਸ ਇਤਿਹਾਸ ਦੀ ਨਾਲ ਨਾਲ ਪੈਰਵਾਈ ਕਰਦੀ ਹੈ, ਅਗਵਾਈ ਭਰਦੀ ਹੈ। ਹਥਿਆਰ ਬੰਦ ਹੋ ਕੇ ਰਹਿਣਾ ਹੈ, ਪਰ ਹਥਿਆਰ ਬੰਦ ਵਿਚਾਰਧਾਰਾ ਦੇ ਅੰਦਰ ਹੋ ਕੇ ਰਹਿਣਾ ਹੈ। ਵਿਚਾਰਧਾਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ, ਹਥਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਮਾਨਤ ਹੈ। ਵਿਚਾਰਧਾਰਾ ਨੂੰ ਵੀ ਰੱਖਣਾ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹਥਿਆਰ ਵੀ ਰੱਖਣਾ ਹੈ। ਖੰਡੇ ਬਾਟੇ ਦੀ ਪੌਲ ਛਕ ਕੇ ਆਪਣੇ ਜੀਵਨ ਨੂੰ ਸਫਲਿਆਂ ਕਰਨਾ ਹੈ। ਖੰਡੇ ਬਾਟੇ ਦੀ ਪੌਲ ਹੈ ਜਿਹੜੀ ਹਥਿਆਰਬੰਦ ਵੀ ਬਣਾਉਂਦੀ ਹੈ, ਵਿਚਾਰਵਾਨ ਵੀ ਬਣਾਉਂਦੀ ਹੈ ਤੇ ਰੂਹਾਨੀਅਤ ਵੀ ਭਰਦੀ ਹੈ, ਕਿਉਂਕਿ ਖੰਡੇ ਬਾਟੇ ਦੀ ਪੌਲ ਛਕਣ ਦੇ ਨਾਲ ਪੰਜਾਂ ਬਾਣੀਆਂ ਦਾ ਨਿਤਨੇਮ ਕਰਨ ਦੀ ਹਦਾਇਤ ਦਿੱਤੀ ਜਾਂਦੀ ਹੈ। ਸਵੇਰੇ ਉੱਠਦਿਆਂ ਸਾਰ ਇਹ ਪਹਿਲਾ ਨੇਮ ਹੈ। ਜੇ ਪੰਜ ਨਹੀਂ ਨਾ ਹੁੰਦੀਆਂ ਤੇ ਜਪਜੀ ਸਾਹਿਬ ਤੇ ਕਮ ਸੇ ਕਮ ਜ਼ਰੂਰ ਪੜ੍ਹਿਆ ਕਰੋ, ਰਹਿਰਾਸ ਤੇ ਕਮ ਸੇ ਕਮ ਜ਼ਰੂਰ ਕਰਿਆ ਕਰੋ। ਹੌਲੀ ਹੌਲੀ ਵਧਾਉਣਾ ਸ਼ੁਰੂ ਕਰ ਦਿਓ, ਬਸ ਘਰ ਦਾ ਔਰਾ ਵਧੀਆ ਕਰ ਲਓ। ਬਾਬੇ ਨਾਨਕ ਦਾ ਹੋਕਾ ਹਰੇਕ ਘਰ ਦੇ ਵਿੱਚੋਂ ਨਿਕਲੇ। ਸਿੱਖੀ ਪ੍ਰਫੁੱਲਤ ਸੀ, ਪ੍ਰਫੁੱਲਤ ਰਹਿਣੀ ਹੈ। ਸਿੱਖੀ ਨਹੀਂ ਹਾਰਦੀ, ਸਿੱਖੀ ਨਹੀਂ ਡੁੱਬਦੀ, ਇਹ ਤੇ ਮੁਰਝਾਇਆਪਨ ਨਹੀਂ ਆਉਂਦਾ। ਜਦੋਂ ਮੁਰਝਾਇਆਪਨ ਆਉਂਦਾ ਸਾਡੇ ਨਿੱਜ ਆਤਮੇ ਤੇ ਆਉਂਦਾ ਹੈ। ਆਪਣੇ ਆਪ ਨੂੰ ਹਰਿਆਂ ਭਰਿਆ ਰੱਖਣਾ ਹੈ।